ਹਾਂਜੀ, ਸਤਿ ਸ਼੍ਰੀ ਅਕਾਲ, welcome, ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ, ਵਧੀਆ। ਆਓ ਕਰਦੇ ਹਾਂ ਵਲੋਗ ਦੀ ਸ਼ੁਰੂਆਤ। ਤੇ ਆਪਾਂ ਮੈਂ ਚੱਲਿਆ, ਅੱਜ ਹੈਗਾ ਸੰਡੇ, ਅੱਜ ਮੈਂ ਚੱਲਿਆ ਦਰਬਾਰ ਸਾਹਿਬ ਤੇ ਫਤਿਹ ਇੱਧਰ ਡਿਆ ਖੇਡਣ। ਥੱਲੇ ਬੈਠੇ ਜੇ, ਹੈਲੋ, ਇੱਧਰ ਥੱਲੇ ਬੈਠਾ ਮੇਰਾ ਪੁੱਤ। ਠੀਕ ਆ ਮੇਰਾ। ਆਇਆ। ਅਭੀ ਸੱਤ ਵਜੇ ਦਾ ਟਾਈਮ ਹੋ ਗਿਆ, ਆ ਗਏ ਆਪਾਂ ਸ੍ਰੀ ਦਰਬਾਰ ਸਾਹਿਬ ਤੋਂ। ਹਾਂਜੀ, ਕੀ ਕਹਿੰਦੇ? ਪ੍ਰਸ਼ਾਦ ਖਵਾਇਆ ਨੀ? ਟਿਕ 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 ਟਿਕ।
ਪਾਪਾ।
ਹੈ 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 ਜੇ ਹੈ ਹੈ ਗੱਲ ਡਿੱਗ ਪਿਆ ਨਾ ਬੰਦਾ ਨਹੀਂ।
ਮੈਂ ਬਣਾਉਣ ਲੱਗੀ ਆ Palak Paneer ਤੇ ਪਾਲਕ ਇਹ ਲੈ ਕੇ ਆਏ ਸੀਗੇ ਹੁਣੇ। ਤੇ ਪਾਲਕ ਜਿਹੜੀ ਆਪਾਂ ਵਾਸ਼ ਕਰ ਲਈ ਹੋਈ ਹੈ, ਪਹਿਲਾਂ ਚੁਗੀ ਪੱਤੇ, ਫਿਰ ਵਾਸ਼ ਕੀਤੇ। ਤੇ ਇੱਧਰ ਆਪਾਂ ਪਤੀਲੇ 'ਚ ਪਾਣੀ ਗਰਮ ਰੱਖ ਦਿੱਤਾ ਹੈ ਤੇ ਜਿਹੜੀ ਪਾਲਕ ਆਪਾਂ ਕੱਟਣੀ ਨਹੀਂ ਹੈਗੀ, ਇੱਦਾਂ ਹੀ ਸਾਬਤ ਹੀ ਆ। ਪਾਲਕ ਦੇ ਪੱਤੇ ਜਿਹੜੇ ਆ ਪਾਣੀ 'ਚ ਉਬਾਲਣੇ ਆ ਤੁਸੀਂ। ਤੇ ਪੱਤੇ ਜਿਹੜੇ ਆਪਾਂ ਐਵੇਂ ਵਿੱਚ ਪਾ ਦੇਣੇ ਆ ਪਾਣੀ 'ਚ। ਹੁਣ ਲਸਣ ਛਿੱਲਿਆ ਹੋਇਆ ਇਹਦੇ ਵਿੱਚ ਇੱਦਾਂ ਹੀ ਸਾਬਤ ਪਾ ਦੇਣਾ। ਇਸ ਤੋਂ ਬਾਅਦ ਅਦਰਕ ਇੱਦਾਂ ਹੀ ਪਾ ਦੇਣਾ ਹੈ ਤੇ ਇਹਨਾਂ ਨੂੰ ਹੁਣ ਪੰਦਰਾਂ ਵੀਹ ਮਿੰਟ ਰਿੱਝਣ ਦੇਣਾ ਹੈ ਪਾਲਕ ਨੂੰ। ਤੜਕੇ ਵਾਸਤੇ ਆਪਾਂ ਲਸਣ, ਪਿਆਜ਼ ਤੇ ਟਮਾਟਰ ਜਿਹੜਾ ਆ ਉਬਾਲਿਆ ਹੋਇਆ ਆ। ਟਮਾਟਰ ਨੂੰ ਤੁਸੀਂ ਉਬਾਲ ਲੈਣਾ ਹੈ ਤੇ ਜਿਹੜੀ ਪਾਲਕ ਪਾਣੀ ਵਿੱਚ ਰਿੱਝਦੀ ਪਈ, ਉਹ ਪਾਣੀ ਦੇ ਵਿੱਚ ਤੁਸੀਂ ਜਿਹੜਾ ਟਮਾਟਰ ਉਬਾਲ ਲੈਣਾ। ਤੇ ਲਸਣ ਆਪਾਂ ਪਹਿਲਾਂ ਵੀ ਸਾਬਤ ਵੀ ਪਾਇਆ ਪਾਲਕ 'ਚ ਤੇ ਥੋੜ੍ਹਾ ਤੁਸੀਂ ਕੱਟ ਕੇ ਵੀ ਪਾ ਸਕਦੇ ਹੋ ਜੇ ਤੁਹਾਨੂੰ ਪਸੰਦ ਆ। ਵੈਸੇ ਤਾਂ ਉਹ 'ਚ ਪਾਇਆ ਹੋਇਆ ਆ ਸਾਬਤ, ਤੇ ਬਾਕੀ ਇਹ ਵੀ ਜਿਵੇਂ ਤੁਹਾਨੂੰ ਪਸੰਦ ਤੁਸੀਂ ਕੱਟ ਕੇ ਪਾਉਣਾ, ਕੱਟ ਕੇ ਲਸਣ ਪਾ ਸਕਦੇ ਹੋ। ਤੇ ਮੈਂ ਥੋੜ੍ਹਾ ਪਾਲਕ ਵਿੱਚ ਵੀ ਪਾਇਆ ਹੋਇਆ ਹੈ। ਪਾਲਕ ਜਿਹੜੀ ਹੈ ਵੇਖੋ ਆਪਣੀ ਰਿੱਝਦੀ ਪਈ ਹੈ। ਐਵੇਂ ਤੁਸੀਂ ਪਾਲਕ ਰਿੰਨਣੀ ਹੈ।
ਪਾਲਕ ਜਿਹੜੀ ਆਪਾਂ ਉਬਾਲ ਲਈ ਹੋਈ ਹੈ ਤੇ ਇਹਦੇ ਪੱਤੇ ਜਿਹੜੇ ਪਾਲਕ ਦੇ ਤੁਸੀਂ ਸਾਬਤ ਹੀ ਉਬਾਲਣੇ ਆ ਤੇ ਆਪਣਾ ਲਸਣ ਵੀ ਆਪਾਂ ਸਾਬਤ ਹੀ ਪਾਇਆ ਹੋਇਆ। ਤੇ ਹੁਣ ਆਪਾਂ ਜਿਹੜੀ ਮਿਕਸੀ ਆ, ਮਿਕਸੀ ਦੇ ਵਿੱਚ ਇਹਨੂੰ ਗ੍ਰਾਈਂਡ ਕਰਾਂਗੇ। ਪੂਰਾ ਜਿਵੇਂ ਪਤਲੀ ਗਰੇਵੀ ਹੁੰਦੀ ਨਾ, ਉਹਦੇ ਹਿਸਾਬ ਨਾਲ ਪਤਲੀ ਗਰੇਵੀ ਜੀ ਕਰਨੀ ਤੁਸੀਂ।
ਇਹ ਮਹਿੰਦੀ ਜੀ ਬਣ ਗਈ, ਮਹਿੰਦੀ ਜੀ ਹੈਂ।
ਹੂੰ, ਏਦਾਂ ਹੁੰਦਾ ਵਾ।
ਲੋ ਜੀ, ਕੁੱਕ ਸਾਹਿਬ ਨੇ ਕਰਤਾ ਰੈਡੀ। ਇੱਧਰ ਪਨੀਰ ਵੀ ਕੱਟ ਲਿਆ, ਪਨੀਰ ਮੈਂ ਖਾ ਲੈਂਦਾ ਥੋੜ੍ਹਾ ਜਿਹਾ।
ਆ ਮਿੰਟ ਮਾਰੋ ਦੋਵੇਂ,
ਇੱਕ ਪਨੀਰ ਇੱਕ ਪਨੀਰ ਪੀਸ ਖਾ ਲਏ, ਇੱਕ ਫਤਿਹ ਨੂੰ ਦੇਈਏ ਥੋੜ੍ਹਾ ਨਾ। ਫਿਰ ਖਾਓ, ਚੈੱਕ ਕਰੋ ਪਹਿਲਾਂ। ਠੀਕ ਆ, ਗੁੱਡ।
ਜਲਦੀ ਕਰੋ।
ਆਪਾਂ ਚੈੱਕ ਹੀ ਕਰਨ ਵਾਲੇ ਦੋਵੇਂ ਜਣੇ, ਮੈਂ ਤੇ ਫਤਿਹ।
ਲੇਟ
ਹੁਣ ਟਮਾਟਰ ਬਾਅਦ ਦੇ ਵਿੱਚ ਇਹ ਲੱਗੇ ਕਰਨ। ਫਤਿਹ ਲਾਓ, ਖਾਓ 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 ਪਨੀਰ। ਹਰ ਕੰਮ ਚੱਲਦੇ ਰਹਿਣੇ ਇੱਦਾਂ, Palak Paneer ਬਣੇ ਜਾਂ ਨਾ ਬਣੇ, ਆਪਣੀ ਤੇ ਆਪਾਂ ਖਾ ਖਾਧਾ ਰਹਿਣ ਦਾ ਹਾਂ।
ਫਤਿਹ ਪੁੱਤ ਪਰਿਓ।
ਚੱਲ ਜੂ ਕੰਮ ਇਹਨਾਂ ਨੂੰ ਤੇ ਹੋਰ ਘੱਟ ਕਰ ਦਈਏ।
ਹੂੰ, ਨਹੀਂ ਪਤਾ।
ਮੇਰਾ ਹੋਰ ਘੱਟ ਕਰਨਾ ਤੇ ਆਪਾਂ ਬੈਠੇ ਦੋਵੇਂ ਜਾਣੇ। ਕਿਉਂ ਫਤਿਹ? ਆਪਾਂ ਬੈਠੇ ਦੋਵੇਂ ਜਾਣੇ ਘੱਟ ਕਰਨ ਵਾਸਤੇ ਪਨੀਰ।
अच्छा, ठीक है।
ਹੁਣ ਜਿਹੜਾ ਆਪਾਂ ਨਾ ਪਨੀਰ ਕੱਟਿਆ ਹੋਇਆ ਆ, ਇਹ ਫਰਾਈ ਕਰਾਂਗੇ ਪਹਿਲਾਂ। ਕਈ ਕੀ ਕਰਦੇ, ਕੱਚਾ ਹੀ ਪਾ ਦਿੰਦੇ ਆ ਪਨੀਰ। ਇਹ ਹਮੇਸ਼ਾ ਫਰਾਈ ਕਰਕੇ ਤੇ ਫਿਰ ਪਾਈਦਾ ਹੈ ਪਨੀਰ। ਇੰਨਾ ਇੰਨਾ ਕੁ ਬਹੁਤ ਵਾ, ਹੋਰ ਪਾ ਦਈਏ। ਪਨੀਰ ਜਿਹੜਾ ਦੇਸੀ ਘਿਓ ਦੇ ਵਿੱਚ ਫਰਾਈ ਕਰਨਾ।
ਹਾਂਜੀ, ਕੀ ਕਹਿਣ ਡੇ ਤੁਸੀਂ? ਹੋਰ ਪਨੀਰ ਆਵੇ, ਫਰਾਈ ਹੋਣ ਡਿਆ ਹੁਣ।
ਪਨੀਰ ਜਿਹੜਾ ਆਪਾਂ ਫਰਾਈ ਕਰ ਲਿਆ ਆ, ਆਪਾਂ ਪਾ ਦਿੱਤਾ ਹੈ। ਤੇ ਇਸ ਤੋਂ ਬਾਅਦ ਥੋੜਾ ਪਾਵਾਂਗੇ ਜੀਰਾ। ਜੀਰਾ ਤਾਂ ਵੈਸੇ ਮੈਨੂੰ ਪਸੰਦ ਨਹੀਂ, ਪਰ ਪਾਈਦਾ ਹਰੇਕ ਸਬਜ਼ੀ 'ਚ। ਹੁਣ ਇਸ ਤੋਂ ਬਾਅਦ ਪਾਵਾਂਗੇ ਪਿਆਜ਼, ਲਸਣ, ਮਿਰਚਾਂ।
ਨੀ ਕਾਕਾ ਕੀ ਕਰਦਾ ਰਹਿੰਦਾ ਹੈ? ਘੁੰਮੀ ਘੁੰਮੀ ਕਰਦਾ ਰਹਿੰਦਾ। ਹੀ ਹੀ ਕੀ ਕੀ ਹੀ ਦੱਸੋ। ਰੁਕ ਜਾ, ਚੱਲ।
ਪਾਵਾਂਗੇ। ਇਸ ਤੋਂ ਬਾਅਦ ਜਿਹੜੀ ਪਾਵਾਂਗੇ ਕਾਲੀ ਮਿਰਚ ਹਲਕੀ ਸੀ। ਬਾਅਦ ਪਾਵਾਂਗੇ ਨਮਕ। ਇਹ ਨਮਕ ਆਪਾਂ ਪਾਇਆ ਨਹੀਂ ਨਾ ਉਦੋਂ, ਤੇ ਇਸ ਕਰਕੇ ਤੜਕੇ 'ਚ ਹੀ ਨਮਕ ਪਾਵਾਂਗੇ। ਹੁਣ ਆਪਾਂ ਪਾਤਾ ਪਾਲਕ ਪਾਤੀ ਵਿੱਚ। ਮਿਹਨਤ ਤੇ ਇਹਦੇ ਤੇ ਲੱਗਦੀ ਹੈ, ਪਰ ਇਹ ਕਿ ਜਿਹੜੀ ਇਹ ਰੈਸਪੀ ਬਹੁਤ ਹੀ ਵਧੀਆ ਬਣਦੀ ਹੈ, ਤੁਸੀਂ ਵੀ ਜ਼ਰੂਰ ਟਰਾਈ ਕਰਕੇ ਤੇ ਦੇਖਿਓ। ਇਸ ਤੋਂ ਬਾਅਦ ਪਾਵਾਂਗੇ ਪਨੀਰ। Palak Paneer ਆਪਣਾ ਬਣ ਕੇ ਤੇ ਰੈਡੀ ਹੋ ਚੁੱਕਿਆ ਹੈ ਤੇ ਹੁਣ ਟੇਸਟ ਕਰਕੇ ਦੇਖਾਂਗੇ ਕਿਵੇਂ ਦਾ ਬਣਿਆ ਹੈ। ਦੇਖਣ ਨੂੰ ਬਹੁਤ ਹੀ ਵਧੀਆ ਲੱਗਦਾ ਪਿਆ।